ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅਲਫ ਪੰਜਾਬੀ ਕਹਾਣੀਆਂ ਚੈਨਲ ਤੇ। ਹਾਂਜੀ ਦੋਸਤੋ, ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਪੰਜਾਬ ਦੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਕਸਬਾ ਤਲਵੰਡੀ ਸਾਬੋ। ਤਲਵੰਡੀ ਸਾਬੋ ਜਿਹੜਾ ਕਿ ਵਿਸਾਖੀ ਦੇ ਮੇਲੇ ਲਈ ਮਸ਼ਹੂਰ ਹੈ। ਤਲਵੰਡੀ ਸਾਬੋ ਦੇ ਵਿੱਚ ਵਿਸਾਖੀ ਦਾ ਮੇਲਾ ਨੇੜੇ ਆ ਰਿਹਾ ਸੀ। ਆਸੇ-ਪਾਸੇ ਦੇ ਪਿੰਡਾਂ ਦੇ ਲੋਕ, ਬੱਚੇ, ਕੁੜੀਆਂ, ਮੁਟਿਆਰਾਂ, ਬਜ਼ੁਰਗ ਸਾਰੇ ਵਿਸਾਖੀ ਦਾ ਮੇਲਾ ਦੇਖਣ ਜਾਂਦੇ ਆ। ਉਹਨਾਂ ਨੂੰ ਇਹ ਹੁੰਦਾ ਕਿ ਸੰਗਤ ਵਿਸਾਖੀ 'ਚ ਵੀ ਆਪਾਂ ਵੀ ਜਾਈਏ। ਆਸੇ-ਪਾਸੇ ਦੇ ਪਿੰਡਾਂ ਦਾ ਕੋਈ ਵੀ ਬੰਦਾ ਘਰ ਨਹੀਂ ਰਹਿੰਦਾ। 4-5 ਦਿਨ ਵਿਸਾਖੀ ਦਾ ਮੇਲਾ ਚੱਲਦਾ ਤੇ ਤਲਵੰਡੀ ਦੇ ਨੇੜੇ ਹੀ ਪਿੰਡ ਦੀਆਂ ਕੁੜੀਆਂ, ਜਿਹੜੀਆਂ ਕਿ 12ਵੀਂ ਦੇ ਪੇਪਰ ਦਿੱਤੇ ਹੋਏ ਸੀ ਤੇ ਹਜੇ ਥੋੜ੍ਹਾ ਫਰੀ ਚੱਲ ਰਹੀਆਂ ਸੀ ਸਕੂਲ ਵੱਲੋਂ, ਉਹ ਸਾਰੀਆਂ ਸਹੇਲੀਆਂ ਰਲ ਕੇ ਇੱਕ ਦਿਨ ਪ੍ਰੋਗਰਾਮ ਬਣਾਉਂਦੀਆਂ ਤਲਵੰਡੀ ਵਿਸਾਖੀ ਦੇ ਮੇਲੇ 'ਤੇ ਜਾਣ ਲਈ। ਸਾਰੀਆਂ ਆਪਣੇ ਪਰਿਵਾਰ ਵਾਲਿਆਂ ਕੋਲੋਂ ਪਰਮਿਸ਼ਨ ਲੈਂਦੀਆਂ ਨੇ ਤੇ ਪਰਿਵਾਰ ਵਾਲੇ ਵੀ ਉਹਨਾਂ ਨੂੰ ਜਾਣ ਦੀ ਪਰਮਿਸ਼ਨ ਦੇ ਦਿੰਦੇ ਆ। ਪੰਜ ਕੁੜੀਆਂ ਵਿਸਾਖੀ ਦੇ ਮੇਲੇ 'ਤੇ ਗਈਆਂ ਤੇ ਉਹਨਾਂ ਨਾਲ ਕੀ ਵਾਪਰਿਆ, ਤੁਸੀਂ ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਪਿੰਡ ਦੇ ਵਿੱਚ ਇੱਕੋ ਕਲਾਸ ਦੇ ਵਿੱਚ ਪੜ੍ਹਦੀਆਂ ਪੰਜੋਂ ਕੁੜੀਆਂ ਜਦੋਂ ਵਿਸਾਖੀ ਦੇ ਮੇਲੇ ਲਈ ਘਰੋਂ ਚੱਲੀਆਂ ਨੇ, ਆਪਣੇ ਹੀ ਪਿੰਡ ਦੇ ਅੱਡੇ ਤੋਂ ਇੱਕ ਮਿੰਨੀ ਬੱਸ ਦੇ ਵਿੱਚ ਚੜ੍ਹਦੀਆਂ ਨੇ। ਜਾਂਦੇ ਜਾਂਦੇ ਉਹਨਾਂ ਨੂੰ ਇੱਕ ਘੰਟਾ ਲੱਗ ਜਾਂਦਾ ਹੈ, ਕਿਉਂਕਿ ਵਿਸਾਖੀ ਦੇ ਮੇਲੇ ਕਰਕੇ ਬਹੁਤ ਟਰੈਫਿਕ ਹੁੰਦਾ ਹੈ ਤੇ ਭੀੜ ਵੀ ਬਹੁਤ ਹੁੰਦੀ ਆ। ਕੁੜੀਆਂ ਮੇਲੇ ਵਿੱਚ ਪਹੁੰਚ ਜਾਂਦੀਆਂ ਨੇ। ਮੇਲੇ ਵਿੱਚ ਪਹੁੰਚ ਕੇ ਉਹ ਪਹਿਲਾਂ ਸਿੱਧਾ ਦਰਬਾਰ ਸਾਹਿਬ ਜਾਂਦੀਆਂ, ਦਰਬਾਰ ਸਾਹਿਬ ਮੱਥਾ ਟੇਕ ਕੇ ਪ੍ਰਸ਼ਾਦ ਲੈਂਦੀਆਂ ਨੇ। ਉਸ ਤੋਂ ਬਾਅਦ ਉਹ ਸਰੋਵਰ ਦੇ ਵਿੱਚ ਜਾ ਕੇ ਇਸ਼ਨਾਨ ਕਰਦੀਆਂ ਨੇ। ਫਿਰ ਉਹ ਸੋਚਦੀਆਂ ਕਿ ਗੁਰੂ ਘਰ ਦਾ ਲੰਗਰ ਉਹਨਾਂ ਨੂੰ ਛਕਣਾ ਜ਼ਰੂਰੀ ਹੈ। ਉਸ ਤੋਂ ਬਾਅਦ ਉਹ ਲੰਗਰ ਹਾਲ ਦੇ ਵਿੱਚ ਚਲੀਆਂ ਜਾਂਦੀਆਂ। ਜਦੋਂ ਬੈਠੀਆਂ ਉਹ ਲੰਗਰ ਛਕ ਰਹੀਆਂ ਹੁੰਦੀਆਂ ਤਾਂ ਤਿੰਨ ਚਾਰ ਮੁੰਡੇ ਆ ਜਿਹੜੇ ਉਹ ਉਹਨਾਂ ਕੁੜੀਆਂ ਨੂੰ ਵੇਖਦੇ ਆ। ਕੁੜੀਆਂ ਨੂੰ ਵੇਖ ਕੇ ਇੱਕ ਮੁੰਡਾ ਦੂਜੇ ਮੁੰਡੇ ਨੂੰ ਇਸ਼ਾਰਾ ਕਰਦਾ, ਉਹਨਾਂ ਨੂੰ ਕਹਿੰਦਾ ਕਿ ਉਹ ਤਾਂ ਫਲਾਨੇ ਪਿੰਡ ਵਾਲੀ ਸੁਮਨ ਲੱਗਦੀ ਹੈ। ਜਦੋਂ ਉਹ ਵੇਖਦਾ, ਉਹ ਕਹਿੰਦਾ, ਹਾਂ, ਲੱਗਦੀ ਤਾਂ ਉਹੀ ਹੈ। ਤੇ ਉਹ ਕਹਿੰਦਾ ਕਿ ਐਵੇਂ ਉਹਦੇ ਨਾਲ ਕੌਣ ਹੈ? ਦੂਜਾ ਦੇਖਦਾ, ਉਹ ਪੰਜੇ ਕੁੜੀਆਂ 'ਤੇ ਨਿਗਾਹ ਮਾਰਦਾ ਤੇ ਕਹਿੰਦਾ ਕਿ ਪੰਜੇ ਸਹੇਲੀਆਂ ਨੇ ਇਕੱਠੀਆਂ ਅੱਜ ਵੀ। ਉਹ ਕਹਿੰਦਾ, ਚੱਲ ਫਿਰ ਅੱਜ ਉਹਦੇ ਵਾਲੇ ਥੱਪੜ ਦਾ ਬਦਲਾ ਲੈਂਦੇ ਹਾਂ। ਉਹ ਉੱਥੋਂ ਪਲੈਨ ਬਣਾਉਂਦੇ ਆ। ਜਦੋਂ ਕੁੜੀਆਂ ਲੰਗਰ ਛਕ ਕੇ ਉੱਥੋਂ ਨਿਕਲਦੀਆਂ ਨੇ ਤਾਂ ਉਹ ਮੁੰਡੇ ਆ ਜਾਂਦੇ ਆ ਜਿਹੜੇ ਉਹਨਾਂ ਦਾ ਪਿੱਛਾ ਕਰਦੇ ਆ। ਕੁੜੀਆਂ ਦਾ ਧਿਆਨ ਨਹੀਂ ਹੁੰਦਾ ਕਿ ਸਾਡੇ ਪਿੱਛੇ ਕੋਈ ਆ ਰਿਹਾ ਹੈ। ਕੁੜੀਆਂ ਲੰਗਰ ਛਕ ਕੇ ਬਾਹਰ ਆਉਂਦੀਆਂ, ਬਰਤਨ ਸਾਫ਼ ਕਰਕੇ ਉਸ ਤੋਂ ਬਾਅਦ ਉਹ ਮੇਲੇ ਦੇ ਵਿੱਚ ਚਲੀਆਂ ਜਾਂਦੀਆਂ, ਜਿੱਥੇ ਬਾਜ਼ਾਰ ਲੱਗੇ ਹੁੰਦੇ ਆ, ਕਿਉਂਕਿ ਜਦੋਂ ਸਾਰੀਆਂ ਸਹੇਲੀਆਂ ਮਿਲ ਜਾਣ ਤਾਂ ਉਹ ਆਪਣੇ ਪਸੰਦ ਦੀਆਂ ਚੀਜ਼ਾਂ 'ਤੇ ਝਾਤੀ ਜ਼ਰੂਰ ਮਾਰਦੀਆਂ। ਕੁੜੀਆਂ ਨੂੰ ਸ਼ੌਂਕ ਹੁੰਦਾ ਈਅਰਿੰਗਸ ਵੇਖਣੇ, ਕੁਝ ਹੋਰ ਵੇਖਣਾ, ਜੋ ਚੀਜ਼ਾਂ ਹੁੰਦੀਆਂ ਇਸ ਤਰ੍ਹਾਂ ਦੀਆਂ। ਫਿਰ ਉਹ ਕੁੜੀਆਂ ਜਿਹੜੀਆਂ ਉਹ ਸਾਰੀਆਂ ਦੁਕਾਨਾਂ 'ਤੇ ਜਾਂਦੀਆਂ ਨੇ। ਦੁਕਾਨਾਂ 'ਤੇ ਜਾ ਕੇ ਉਹ ਬੜਾ ਕੁਝ ਵੇਖਦੀਆਂ। ਕਿਸੇ ਨੇ ਅੰਗੂਠੀ ਵੇਖੀ, ਕਿਸੇ ਨੇ ਪਰਸ ਵੇਖਿਆ, ਕਿਸੇ ਨੇ ਚੂੜੀਆਂ ਵੇਖ ਲਈਆਂ। ਕੁਝ ਕੁ ਸਮਾਨ ਉਹਨਾਂ ਨੇ ਖਰੀਦਣ ਦੇ ਲਈ ਉਹ ਇੱਕ ਦੂਜੀ ਨਾਲ ਤੈਅ ਕਰਦੀਆਂ ਕਰਦੀਆਂ ਉਹਨਾਂ ਨੇ ਕਿੰਨਾ ਕੁਝ ਨਿੱਕਾ ਨਿੱਕਾ ਖਰੀਦ ਲਿਆ ਤੇ ਉਸ ਤੋਂ ਬਾਅਦ ਉਹ ਸੋਚਦੀਆਂ ਕਿ ਸਾਨੂੰ ਘੰਟਾ ਹੋ ਗਿਆ ਧੁੱਪ 'ਚ ਤੁਰੀਆਂ ਫਿਰਦੀਆਂ ਨੂੰ, ਤੇ ਹੁਣ ਚਲੋ ਆਪਾਂ ਜੂਸ ਪੀਣ ਚੱਲੀਏ। ਤੇ ਉਹ ਜੂਸ ਪੀਣ ਚਲੀਆਂ ਜਾਂਦੀਆਂ ਨੇ ਤਾਂ ਜੂਸ ਵਾਲੇ ਭਾਈ ਕੋਲ ਜਾ ਕੇ ਪੁੱਛਦੀਆਂ ਨੇ ਕਿ ਵੀਰੇ, ਜੂਸ ਦਾ ਗਲਾਸ ਕਿੰਨੇ ਰੁਪਏ ਦਾ ਹੈ? ਤਾਂ ਜੂਸ ਵਾਲਾ ਭਾਈ ਉਹਨਾਂ ਨੂੰ ਦੱਸਦਾ ਵੀ ਆਹ ਮੈਂਗੋ ਆ ਤੇ ਆਹ ਬਨਾਨਾ ਸ਼ੇਕ ਹੈ। ਇੱਕ ਪਾਸੇ ਗੰਨੇ ਦੇ ਰਸ ਵਾਲਾ ਭਾਈ ਹੁੰਦਾ। ਵੱਖੋ ਵੱਖ ਤਰ੍ਹਾਂ ਦੀ ਵੈਰਾਈਟੀ ਆ ਜੂਸ ਵਾਲੇ ਉੱਥੇ ਹੁੰਦੇ ਨੇ ਤੇ ਸਾਰੀਆਂ ਦੀ ਵੱਖ-ਵੱਖ ਪਸੰਦ ਸੀ। ਤੇ ਜਿਹੜੀ ਸੁਮਨ ਹੁੰਦੀ ਹੈ, ਉਹ ਕਹਿੰਦੀ ਹੈ ਕਿ ਮੈਂ ਮੈਂਗੋ ਸ਼ੇਕ ਪੀਣਾ ਹੈ। ਤੇ ਭਾਈ ਕਹਿੰਦਾ ਵੀ ਜੇ ਤੁਸੀਂ ਮੈਂਗੋ ਸ਼ੇਕ ਪੀਣਾ ਹੈ, ਤੁਹਾਨੂੰ 15 ਕੁ ਮਿੰਟ ਰੁਕਣਾ ਪਵੇਗਾ, ਕਿਉਂਕਿ ਪਹਿਲਾਂ ਕਾਫੀ ਗਾਹਕ ਖੜ੍ਹੇ ਹੈ, ਤੁਸੀਂ ਐਂ ਕਰੋ, ਵੇਟ ਕਰ ਲਓ। ਚਲੋ ਸੁਮਨ ਉਹ ਆਪਣੀਆਂ ਸਹੇਲੀਆਂ ਨਾਲ ਨਾਲ ਵਾਲੀ ਜਿਹੜੀ ਰੇਹੜੀ ਹੁੰਦੀ ਆ, ਉਹਦੇ ਕੋਲ ਖੜ੍ਹ ਜਾਂਦੀ ਹੈ, ਕਿਉਂਕਿ ਉਹ ਕੁੜੀਆਂ ਨੇ ਤਾਂ ਮਿਕਸ ਜੂਸ ਪੀਣਾ ਸੀ ਤੇ ਮੈਂਗੋ ਵਾਲਾ ਦੂਜੀ ਰੇਹੜੀ ਵਾਲੇ ਕੋਲ ਸੀ। ਜਿਹੜੇ ਉਹ ਮੁੰਡੇ ਹੁੰਦੇ ਆ ਨਾ, ਉਹਨਾਂ ਦੀ ਨਜ਼ਰ ਉਹਨਾਂ ਕੁੜੀਆਂ 'ਤੇ ਹੀ ਸੀ ਤੇ ਉਹ ਵੇਖਦੇ ਆ ਵੀ ਬਾਕੀ ਚਾਰ ਕੁੜੀਆਂ ਜਿਹੜੀਆਂ ਉੱਥੇ ਜੂਸ ਪੀ ਰਹੀਆਂ ਹੁੰਦੀਆਂ, ਪਰ ਸੁਮਨ ਬੈਠੀ ਹੁੰਦੀ ਹੈ ਤੇ ਉਹ ਮੁੰਡੇ ਜਿਹੜਾ ਮੈਂਗੋ ਸ਼ੇਕ ਵਾਲਾ ਭਾਈ ਹੁੰਦਾ ਉਹਦੀ ਰੇਹੜੀ ਕੋਲ ਆ ਜਾਂਦੇ ਆ ਤੇ ਉਸ ਨੂੰ ਕਹਿੰਦੇ ਆ ਕਿ ਮੈਂਗੋ ਸ਼ੇਕ ਬਣਾ ਦਿਓ। ਚਲੋ ਉਹ ਕਹਿੰਦਾ ਕਿ ਰੁਕ ਜੋ ਵੀ ਉੱਧਰ ਇੱਕ ਕੁੜੀ ਬੈਠੀ ਆ, ਉਹਦੇ ਵਾਸਤੇ ਵੀ ਬਣਾਉਣਾ ਹੈ ਤੇ ਤੁਹਾਡੇ ਵਾਸਤੇ ਵੀ, ਪਹਿਲਾਂ ਥੋੜ੍ਹੀ ਸੀੜ ਹੋ ਜਾਣ ਦਿਓ। ਉਹ ਕਹਿੰਦੇ ਠੀਕ ਹੈ। ਹੱਸਦੇ ਖੇਡਦੇ ਹੋਏ ਆਪਣਾ ਇੱਕ ਦੂਜੇ ਵੱਲ ਧਿਆਨ ਨਹੀਂ ਰਹਿੰਦਾ। ਕੁੜੀਆਂ ਸੀ ਜੋ ਸਾਰੀਆਂ ਗੱਲਾਂ ਦੇ ਵਿੱਚ ਉਲਝੀਆਂ ਹੋਈਆਂ ਸੀ, ਇੱਕ ਦੂਜੀ ਨੂੰ ਪੁੱਛ ਦੱਸ ਰਹੀਆਂ ਸੀ ਵੀ ਜੋ ਮੈਂ ਲਿਆ ਉਹ ਵਧੀਆ, ਦੂਜੀ ਦੂਜੀ ਨੂੰ ਪੁੱਛ ਰਹੀ ਸੀ। ਇਸੇ ਤਰ੍ਹਾਂ ਸਮਾਂ ਗੁਜ਼ਰ ਰਿਹਾ ਸੀ। ਇੱਧਰੋਂ ਜਿਹੜਾ ਜੂਸ ਵਾਲਾ ਭਾਈ ਆ, ਮੈਂਗੋ ਸ਼ੇਕ ਵਾਲਾ, ਉਹ ਪਹਿਲਾਂ ਵਾਲੇ ਗਾਹਕਾਂ ਨੂੰ ਤੋਰ ਕੇ ਇਹਨਾਂ ਵਾਸਤੇ ਮੈਂਗੋ ਸ਼ੇਕ ਬਣਾਉਣ ਲੱਗ ਜਾਂਦਾ ਹੈ। ਤਿੰਨ ਮੁੰਡੇ ਹੁੰਦੇ ਆ ਇਹਨਾਂ ਦੇ ਲਈ ਤੇ ਚੌਥਾ ਸੁਮਨ ਲਈ। ਚਲੋ ਉਹ ਚਾਰ ਕੱਪ ਜੂਸ ਦੇ ਬਣਾਉਂਦਾ ਤੇ ਉਹਨਾਂ ਤਿੰਨਾਂ ਮੁੰਡਿਆਂ ਨੂੰ ਜੂਸ ਫੜਾ ਦਿੰਦਾ। ਤੇ ਉਹ ਮੁੰਡੇ ਆ ਜਿਹੜੇ ਕਹਿੰਦੇ ਕਿ ਸਾਨੂੰ ਚੌਥਾ ਕੱਪ ਨਹੀਂ ਚਾਹੀਦਾ। ਉਹ ਕਹਿੰਦਾ ਚੌਥਾ ਕੱਪ ਮੇਰਾ ਨਹੀਂ, ਉਹ ਕੁੜੀ ਦਾ। ਉਹ ਜੂਸ ਵਾਲਾ ਕੱਪ ਉੱਥੇ ਹੀ ਰੱਖ ਕੇ ਕੁੜੀ ਨੂੰ ਬੁਲਾਉਣ ਲੱਗ ਜਾਂਦਾ ਹੈ। ਕੁੜੀ ਨਾਲ ਹੀ ਬੈਠੀ ਸੀ ਵੈਸੇ, ਪਰ ਉਸਦਾ ਗੱਲਾਂ ਵਿੱਚ ਧਿਆਨ ਸੀ। ਚਲੋ ਜਦੋਂ ਉਹ ਜੂਸ ਰੱਖ ਕੇ ਉਹਨੂੰ ਆਵਾਜ਼ ਮਾਰਨ ਜਾਂਦਾ ਤੇ ਜਿਹੜੇ ਉਹ ਮੁੰਡੇ ਹੁੰਦੇ ਆ, ਉਹ ਨਾ ਪਤਾ ਨਹੀਂ ਫੁਰਤੀ ਦੇ ਵਿੱਚ ਕੀ ਕਰਦੇ ਐ, ਜੂਸ ਵਾਲੇ ਗਲਾਸ ਵਿੱਚ ਨਾ ਕੁਝ ਮਿਲਾ ਦਿੰਦੇ ਆ। ਜਦੋਂ ਸੁਮਨ ਆਉਂਦੀ ਆ, ਆ ਕੇ ਆਪਦਾ ਜੂਸ ਵਾਲਾ ਗਲਾਸ ਚੱਕਦੀ ਐ, ਉਹਦੀ ਨਜ਼ਰ ਉਹਨਾਂ ਮੁੰਡਿਆਂ 'ਤੇ ਪੈ ਜਾਂਦੀ ਹੈ, ਕਿਉਂਕਿ ਉਹ ਮੁੰਡਿਆਂ ਨੂੰ ਜਾਣਦੀ ਹੁੰਦੀ ਹੈ ਤੇ ਉਹਨਾਂ ਦੇ ਵਿੱਚੋਂ ਇੱਕ ਮੁੰਡਾ ਉਹਨਾਂ ਦੇ ਨੇੜਲੇ ਪਿੰਡ ਦਾ ਹੀ ਹੁੰਦਾ ਹੈ, ਜਿਹੜਾ ਕਿ ਅਕਸਰ ਸਕੂਲ ਦੇ ਵਿੱਚ ਸੁਮਨ ਨੂੰ ਤੰਗ ਕਰਦਾ ਹੁੰਦਾ ਹੈ ਤੇ ਉਸ ਮੁੰਡੇ ਨੇ ਬਹੁਤ ਵਾਰ ਸੁਮਨ ਤੋਂ ਖਰੀਆਂ ਖੋਟੀਆਂ ਸੁਣੀਆਂ ਸੀ। ਇੱਕ ਵਾਰੀ ਤਾਂ ਗੱਲ ਇੰਨੀ ਵੱਧ ਗਈ ਸੀ ਕਿ ਉਹਨੇ ਸੁਮਨ ਦੀ ਬਾਂਹ ਫੜ ਲਈ ਸੀ। ਸਕੂਲ ਦੇ ਵਿੱਚ ਸੁਮਨ ਨੇ ਉਹਦੇ ਥੱਪੜ ਮਾਰ ਦਿੱਤਾ ਸੀ। ਇਹ ਗੱਲ ਸੁਮਨ ਨੇ ਅੱਜ ਤੱਕ ਆਪਣੇ ਕਿਸੇ ਵੀ ਅਧਿਆਪਕ ਤੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਨਹੀਂ ਦੱਸੀ ਸੀ, ਕਿਉਂਕਿ ਉਹਨੂੰ ਲੱਗਦਾ ਸੀ ਵੀ ਐਡੀ ਵੱਡੀ ਗੱਲ ਨਹੀਂ ਹੈਗੀ ਵੀ ਉਹਨੇ ਮੇਰੇ ਨਾਲ ਬਦਤਮੀਜ਼ੀ ਕੀਤੀ, ਮੈਂ ਉਹਦਾ ਜਵਾਬ ਦਿੱਤਾ। ਪਰ ਜਿਹੜਾ ਉਹ ਮੁੰਡਾ ਸੀ, ਉਹ ਸੁਮਨ ਦੇ ਥੱਪੜ ਨੂੰ ਨਹੀਂ ਭੁੱਲਿਆ ਸੀ। ਉਸਨੂੰ ਬੇਇੱਜ਼ਤੀ ਮਹਿਸੂਸ ਹੁੰਦੀ ਸੀ ਵੀ ਸੁਮਨ ਨੇ ਮੇਰੇ ਥੱਪੜ ਮਾਰਿਆ ਤੇ ਮਾਰਿਆ ਕਿਵੇਂ। ਉਸੇ ਗੱਲ ਨੂੰ ਲੈ ਕੇ ਅੱਜ ਸੁਮਨ ਨਾਲ ਜੋ ਹੋਣ ਵਾਲਾ ਸੀ, ਉਹ ਸੁਣ ਕੇ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ। ਚਲੋ ਸੁਮਨ ਆਪਣਾ ਕੱਪ ਚੱਕ ਕੇ ਇੱਧਰ ਆਪਣੀਆਂ ਸਹੇਲੀਆਂ ਕੋਲ ਆ ਜਾਂਦੀ ਹੈ। ਹੁਣ ਮੈਂਗੋ ਸ਼ੇਕ ਹੈ, ਉਹ ਇੰਨਾ ਸੰਘਣਾ ਹੁੰਦਾ, ਉਹਦੇ ਵਿੱਚ ਡਰਾਈ ਫਰੂਟ ਵਗੈਰਾ ਪਾਏ ਹੁੰਦੇ ਹੈ, ਥੋੜ੍ਹੀ ਆਈਸਕ੍ਰੀਮ ਵੀ ਪਾਈ ਹੋਈ ਸੀ। ਚਲੋ ਚਮਚ ਦੇ ਨਾਲ ਉਹਨੂੰ ਖਾਂਦੀ ਰਹਿੰਦੀ ਹੈ, ਕਦੇ ਘੁੱਟ ਭਰ ਲੈਂਦੀ ਹੈ, ਕਦੇ ਚਮਚ ਨਾਲ ਖਾਣ ਲੱਗ ਜਾਂਦੀ ਹੈ। ਹੌਲੀ ਹੌਲੀ ਉਹਨੇ ਪੂਰਾ ਆਨੰਦ ਲੈ ਕੇ ਜਿਹੜਾ ਜੂਸ ਆ ਉਹ ਖਤਮ ਕੀਤਾ ਤੇ ਜੂਸ ਦਾ ਜਦੋਂ ਕੱਪ ਖਾਲੀ ਹੋ ਜਾਂਦਾ, ਉਹ ਉੱਥੇ ਰੱਖ ਕੇ ਉਹਨੂੰ ਭਾਈ ਨੂੰ ਪੈਸੇ ਦੇ ਕੇ ਉੱਥੋਂ ਚਲੀ ਗਈ। ਚਲੋ ਉੱਥੋਂ ਜਾਂਦੀਆਂ ਜਾਂਦੀਆਂ ਕੁੜੀਆਂ ਜਿਹੜੀਆਂ ਹੋਰ ਦੁਕਾਨਾਂ 'ਤੇ ਖੜ੍ਹ ਜਾਂਦੀਆਂ ਨੇ, ਕਿਉਂਕਿ ਬੱਚੀਆਂ ਹੁੰਦੀਆਂ ਕੁੜੀਆਂ, ਉਹਨਾਂ ਨੂੰ ਇਹ ਚੀਜ਼ਾਂ ਚੰਗੀਆਂ ਲੱਗਦੀਆਂ, ਮੇਲੇ ਵੇਖਣਾ, ਚੀਜ਼ਾਂ ਵੇਖਣਾ। ਖਰੀਦਦੇ ਖਰੀਦਦੇ ਜਿਹੜੀ ਸੁਮਨ ਹੈ, ਉਹ ਕਹਿੰਦੀ ਹੈ ਕਿ ਤੁਸੀਂ ਨਾ ਐਂ ਕਰੋ, ਤੁਸੀਂ ਜੋ ਵੇਖਣਾ ਵੇਖ ਕੇ ਆ ਜਾਓ, ਵੀ ਮੈਨੂੰ ਨਾ ਮੇਰੀ ਸਿਹਤ ਜੀ ਠੀਕ ਨਹੀਂ ਲੱਗ ਰਹੀ, ਮੈਨੂੰ ਥੋੜ੍ਹੇ ਚੱਕਰ ਆ ਰਹੇ ਆ ਤੇ ਮੈਂ ਜਾ ਕੇ ਬੈਠਦੀ ਹਾਂ ਸਾਈਡ 'ਤੇ। ਉਹ ਕਹਿੰਦੇ, ਤੂੰ ਇਕੱਲੀ ਕਿਵੇਂ ਜਾਏਂਗੀ? ਉਹ ਕਹਿੰਦੀ, ਕੁਝ ਨਹੀਂ ਹੁੰਦਾ, ਤੁਸੀਂ ਆਰਾਮ ਨਾਲ ਮੇਲਾ ਵੇਖੋ, ਵੀ ਮੈਂ ਸਾਈਡ 'ਤੇ ਜਾਂਦੀ ਹਾਂ। ਚਲੋ ਉਸਨੂੰ ਉੱਥੇ ਘਬਰਾਹਟ ਹੁੰਦੀ ਆ, ਉੱਥੋਂ ਉਹ ਨਿਕਲ ਕੇ ਬਾਹਰ ਇੱਕ ਸਾਈਡ 'ਤੇ ਇੱਕ ਥੜਾ ਜਿਹਾ ਹੁੰਦਾ, ਥੜੇ 'ਤੇ ਬੈਠ ਜਾਂਦੀ ਹੈ ਤੇ ਜਦੋਂ ਬੈਠਦੀ ਆ, ਹੁਣ ਮੁੰਡਿਆਂ ਦੀ ਨਜ਼ਰ ਉਸੇ 'ਤੇ ਹੀ ਹੁੰਦੀ ਆ। ਜਦੋਂ ਉਸਨੂੰ ਚੱਕਰ ਆਉਣ ਲੱਗਦੇ ਆ ਤਾਂ ਉਹ ਮੁੰਡੇ ਆ ਜਿਹੜੇ ਉਹਦੇ ਕੋਲ ਆਉਂਦੇ ਆ, ਜੋ ਸੁਮਨ ਦੀ ਬਾਂਹ ਫੜ ਕੇ ਕਹਿੰਦੇ ਆ, ਸੁਮਨ ਸੁਮਨ, ਤੈਨੂੰ ਕੀ ਹੋਇਆ? ਉਹ ਕਹਿੰਦੀ ਵੀ ਮੈਨੂੰ ਪਤਾ ਨਹੀਂ ਕੀ ਹੋ ਗਿਆ। ਅੱਖਾਂ ਖੋਲ੍ਹਣ ਦੀ ਕੋਸ਼ਿਸ਼ ਕਰਦੀ ਆ, ਪਰ ਉਸ ਤੋਂ ਅੱਖਾਂ ਨਹੀਂ ਖੁੱਲ੍ਹਦੀਆਂ। ਚਲੋ ਮੁੰਡਾ ਕੀ ਕਰਦਾ, ਉਹਨੂੰ ਬਾਂਹ ਦਾ ਸਹਾਰਾ ਦੇ ਕੇ ਉੱਥੋਂ ਲੈ ਜਾਂਦਾ। ਦੋ ਮੁੰਡੇ ਆ ਜਿਹੜੇ ਉਹਨਾਂ ਦੇ ਨਾਲ ਤੁਰਦੇ ਆ ਤੇ ਤੁਰਦੇ ਤੁਰਦੇ ਚੱਲ ਜਦੋਂ ਉਹ ਜਾ ਰਹੇ ਹੁੰਦੇ ਆ, ਹੁਣ ਮੇਲੇ 'ਚ ਇੰਨੀ ਭੀੜ ਹੁੰਦੀ ਹੈ, ਕਿਸੇ ਦਾ ਧਿਆਨ ਨਹੀਂ ਹੁੰਦਾ ਤੇ ਇੱਕ ਦੋ ਲੋਕਾਂ ਨੇ ਵੇਖਿਆ ਵੀ। ਫਿਰ ਉਹਨਾਂ ਨੂੰ ਇਹ ਲੱਗਿਆ ਵੀ ਚਲੋ ਇਹਨਾਂ ਦੀ ਭੈਣ ਹੋਣੀ ਆ ਜਾਂ ਕੋਈ ਪਰਿਵਾਰਕ ਮੈਂਬਰ ਹੋਣੀ ਆ, ਵੀ ਗਰਮੀ ਕਰਕੇ ਚੱਕਰ ਆ ਗਿਆ। ਉਹਨਾਂ ਨੂੰ ਇੱਕ ਦੋ ਔਰਤਾਂ ਨੇ ਪੁੱਛਿਆ ਵੀ ਕੀ ਹੋ ਗਿਆ ਕੁੜੀ ਨੂੰ? ਕਹਿੰਦੇ ਬਸ ਕੁਝ ਵੀ ਨਹੀਂ, ਮੇਲੇ ਵਿੱਚ ਆ ਕੇ ਘਬਰਾਹਟ ਹੋ ਗਈ, ਹੁਣ ਡਾਕਟਰ ਦੇ ਲੈ ਕੇ ਜਾਂਦੇ ਆ। ਚਲੋ ਸਾਰਿਆਂ ਲਈ ਨਾਰਮਲ ਗੱਲ ਹੁੰਦੀ ਹੈ। ਤੇ ਉਹ ਕੁੜੀ ਨੂੰ ਅੱਗੇ ਗੱਡੀ ਖੜ੍ਹੀ ਹੁੰਦੀ ਆ ਤੇ ਸੁਮਨ ਨੂੰ ਗੱਡੀ ਵਿੱਚ ਬਿਠਾਉਂਦੇ ਆ। ਗੱਡੀ 'ਚ ਬਿਠਾ ਕੇ ਉਹ ਗੱਡੀ ਤੋਰ ਲੈਂਦੇ ਆ। ਮੁੰਡੇ ਸੀ ਜਿਹੜੇ ਉਹ ਜਵਾਨ ਸੀ, ਜਿਵੇਂ BA ਦੇ ਵਿੱਚ ਪੜ੍ਹਦੇ ਹੋਣ, ਇੰਨੀ ਵੱਡੀ ਉਮਰ ਸੀ ਉਹਨਾਂ ਦੀ। ਤੇ ਜਾਂਦੇ ਜਾਂਦੇ ਉਹ ਗੱਡੀ ਤੋਰ ਲੈਂਦੇ ਆ। ਉਸ ਤੋਂ ਬਾਅਦ ਉੱਥੇ ਨਾ ਜਦੋਂ ਵੀ ਕਿਤੇ ਭੀੜ ਵਾਲੀ ਜਗ੍ਹਾ ਹੋਵੇ ਜਾਂ ਇਕੱਠ ਹੁੰਦਾ ਤਾਂ ਪੁਲਿਸ ਆ ਜਿਹੜੀ ਉਹ ਲੱਗੀ ਹੁੰਦੀ ਹੈ। ਕੁੜੀਆਂ ਵੀ ਸੀ ਕਾਫੀ ਤੇ ਮੁੰਡੇ ਵੀ ਸੀ। ਪੁਲਿਸ ਕਰਮਚਾਰੀ ਮੁਸਤੈਦੀ ਨਾਲ ਆਪਣੀ ਜੋ ਡਿਊਟੀ ਹੈ ਉਹ ਕਰ ਰਹੇ ਸੀ। ਇੱਕ ਕੁੜੀ ਦੀ ਨਜ਼ਰ ਪੈਂਦੀ ਹੈ ਜਦੋਂ ਉਹ ਕਾਲੀ ਥਾਰ ਦੇ ਵਿੱਚ ਉਸ ਕੁੜੀ ਨੂੰ ਬਿਠਾਉਂਦੇ ਆ ਤੇ ਕੁੜੀ ਨੂੰ ਸ਼ੱਕ ਪੈ ਜਾਂਦਾ ਹੈ। ਉਹ ਕੁੜੀ ਪੁਲਿਸ ਵਾਲੀ ਸੀ। ਉਹ ਸੋਚਦੀ ਆ ਵੀ ਜੇ ਕੁੜੀ ਨੂੰ ਚੱਕਰ ਆਇਆ ਤਾਂ ਕੁੜੀ ਦੇ ਨਾਲ ਕੋਈ ਹੋਰ ਕੁੜੀ ਤਾਂ ਹੋਣੀ ਚਾਹੀਦੀ ਸੀ, ਵੀ ਉਹ ਤਿੰਨੋਂ ਮੁੰਡੇ ਸੀ। ਚਲੋ ਉਹ ਨਾ ਆਪਣੇ ਨਾਲ ਦੀ ਜੋ ਕੁੜੀ ਹੁੰਦੀ ਆ ਡਿਊਟੀ ਤੇ, ਉਹਨੂੰ ਕਹਿੰਦੀ ਕਿ ਇੱਥੇ ਰਹਿਣਾ, ਮੈਂ ਆਉਂਦੀ ਹਾਂ। ਤੇ ਉਹ ਆਪਣੇ ਜਿਹੜੇ ਸੀਨੀਅਰ ਅਧਿਕਾਰੀ ਹੁੰਦੇ ਆ ਉਹਨਾਂ ਨੂੰ ਵੀ ਇਨਫੋਰਮ ਨਹੀਂ ਕਰਦੀ। ਉਹ ਉੱਥੋਂ ਨਾ ਗੱਡੀ ਦਾ ਪਿੱਛਾ ਕਰਦੀ ਆ। ਉਹਦੇ ਕੋਲੇ ਅੱਗੇ ਜਾ ਕੇ ਐਕਟਿਵਾ ਖੜ੍ਹੀ ਹੁੰਦੀ ਹੈ ਤੇ ਉਹ ਸੋਚਦੀ ਆ ਵੀ ਕਿ ਮੰਨ ਲਵੋ ਮੈਂ ਐਕਟਿਵਾ ਲੈਣ ਗਈ ਤਾਂ ਗੱਡੀ ਓਹਲੇ ਹੋ ਜੂ। ਉੱਥੇ ਨਾ ਕੋਈ ਕੁੜੀ ਆਈ ਹੁੰਦੀ ਹੈ ਮੇਲੇ 'ਚ ਐਕਟਿਵਾ 'ਤੇ, ਉਹ ਆਪਣੀ ਐਕਟਿਵਾ ਉਧਰ ਲਾ ਰਹੀ ਹੁੰਦੀ ਹੈ ਤਾਂ ਉਹ ਪੁਲਿਸ ਵਾਲੀ ਉਸਨੂੰ ਕਹਿੰਦੀ ਕਿ ਪਲੀਜ਼ ਮੈਨੂੰ 2 ਮਿੰਟ ਲਈ ਤੁਹਾਡੀ ਐਕਟਿਵਾ ਦੇ ਦਿਓ। ਉਹ ਸੋਚਦੀ ਆ ਵੀ ਪੁਲਿਸ ਵਾਲੀ ਆ, ਚਲੋ ਇਹਨੂੰ ਕੋਈ ਲੋੜ ਹੋ ਸਕਦੀ ਹੈ। ਕਹਿੰਦੀ ਐਮਰਜੈਂਸੀ ਆ, ਪਲੀਜ਼ ਮੈਨੂੰ 2 ਮਿੰਟ ਲਈ। ਉਹ ਕਹਿੰਦੀ ਵੀ ਤੁਸੀਂ ਕੌਣ ਹੋ, ਤੁਹਾਡਾ ਨਾਮ ਕੀ ਆ? ਪੁਲਿਸ ਵਾਲੀ ਆ ਜਿਹੜੀ ਉਸਨੂੰ ਆਪਣਾ ਨਾਮ ਸਤਵਿੰਦਰ ਕੌਰ ਦੱਸਦੀ ਆ ਤੇ ਕਹਿੰਦੀ ਆ ਕਿ ਮੈਂ ਬਠਿੰਡੇ ਤੋਂ ਆ ਤੇ ਇਹ ਵੀ ਕਹਿੰਦੀ ਹੈ ਕਿ ਤੁਸੀਂ ਨਾ ਮੇਰਾ ਇੰਤਜ਼ਾਰ ਕਰੋ ਇੱਥੇ ਹੀ, ਤੇ ਉਸਨੂੰ ਆਪਣਾ ਫੋਨ ਨੰਬਰ ਦੇ ਦਿੰਦੀ ਹੈ ਕਾਹਲੀ ਕਾਹਲੀ 'ਚ। ਮੇਰਾ ਫੋਨ ਨੰਬਰ ਹੈ ਤੇ ਤੁਸੀਂ ਨਾ ਆਪਣੇ ਫੋਨ ਤੋਂ ਮਿਸ ਕਾਲ ਕਰ ਦਿਓ, ਮੇਰੇ ਕੋਲ ਇੰਨਾ ਟਾਈਮ ਨਹੀਂ ਤੇ ਐਕਟਿਵਾ ਤੁਹਾਡੀ ਮੈਂ ਹੁਣੇ ਦੇ ਦਊਂਗੀ। ਉਸ ਕੁੜੀ ਨੂੰ ਲੱਗਦਾ ਹੈ ਕਿ ਪੁਲਿਸ ਵਾਲੀ ਹੈ, ਮੇਰੀ ਐਕਟਿਵਾ ਕਿੱਧਰ ਲੈ ਜਾਊਗੀ, ਜਦੋਂ ਆਪਣਾ ਮੋਬਾਇਲ ਨੰਬਰ ਹੀ ਦੇ ਦਿੱਤਾ ਤੇ ਉਸਨੇ ਐਕਟਿਵਾ ਦੇ ਦਿੱਤੀ। ਉਧਰੋਂ ਗੱਡੀ ਨਿਕਲਦੀ ਆ ਮੇਲੇ 'ਚੋਂ। ਉਧਰ ਸਤਵਿੰਦਰ ਕੌਰ ਐਕਟਿਵਾ ਤੇ ਗੱਡੀ ਦਾ ਪਿੱਛਾ ਕਰਦੀ ਆ। ਪਿੱਛਾ ਕਰਦੀ ਕਰਦੀ ਗੱਡੀ ਦੀ ਤੇਜ਼ ਰਫ਼ਤਾਰ ਹੋ ਜਾਂਦੀ ਹੈ ਤੇ ਐਕਟਿਵਾ ਵੀ ਓਨੀ ਹੀ ਤੇਜ਼ ਹੋ ਜਾਂਦੀ ਹੈ। ਐਕਟਿਵਾ ਉੱਥੋਂ ਤਲਵੰਡੀ ਦੇ ਵਿੱਚੋਂ ਬਾਹਰ ਨਿਕਲ ਕੇ।
ਇੱਕ ਪਿੰਡ ਦੇ ਸੁੰਨਸਾਨ ਰਸਤੇ ਵੱਲ ਪੈ ਜਾਂਦੀ ਹੈ ਤੇ ਉਹਨੂੰ ਸ਼ੱਕ ਹੋ ਜਾਂਦਾ ਹੈ। ਉਹ ਕਾਹਲੀ ਨਾਲ ਗੱਡੀ ਅੱਗੇ ਐਕਟਿਵਾ ਲਾ ਦਿੰਦੀ ਹੈ ਤੇ ਗੱਡੀ ਨੂੰ ਰੋਕ ਲੈਂਦੀ ਹੈ। ਉਹ ਮੁੰਡੇ ਆ ਜਿਹੜੇ ਗੱਡੀ ਰੋਕ ਲੈਂਦੇ ਆ ਤੇ ਉਹਨਾਂ ਨੂੰ ਕਹਿੰਦੀ ਹੈ ਕਿ ਤੁਸੀਂ ਬਾਹਰ ਆਓ। ਮੁੰਡੇ ਕਹਿੰਦੇ ਕਿ ਦੱਸੋ ਮੈਡਮ। ਉਹ ਕਹਿੰਦੀ ਕਿ ਮੈਂ ਤੁਹਾਡੀ ਗੱਡੀ ਦੀ ਤਲਾਸ਼ੀ ਲੈਣਾ ਚਾਹੁੰਦੀ ਹਾਂ। ਉਹ ਕਹਿੰਦੇ ਵੀ ਤੁਹਾਡੇ ਕੋਲ ਕੀ ਅਧਿਕਾਰ ਹੈ ਗੱਡੀ ਦੀ ਤਲਾਸ਼ੀ ਲੈਣ ਦਾ? ਉਹ ਕਹਿੰਦੀ ਵੀ ਅਧਿਕਾਰ ਤਾਂ ਹੈ, ਕਾਨੂੰਨ ਦੀ ਵਰਦੀ ਮੈਂ ਐਵੇਂ ਨਹੀਂ ਪਾਈ ਹੈਗੀ, ਤੁਸੀਂ ਮੈਨੂੰ ਗੱਡੀ ਦੀ ਤਲਾਸ਼ੀ ਲੈਣ ਦਿਓ।
ਕਹਿੰਦੇ, ਮੈਡਮ ਤੁਸੀਂ ਕੀ ਗੱਲ ਕਰਦੇ ਹੋ, ਸਾਡੀ ਗੱਡੀ 'ਚ ਕੀ ਆ, ਸਾਡੀ ਰਿਸ਼ਤੇਦਾਰ ਹੈ ਕੁੜੀ, ਭੈਣ ਆ ਸਾਡੀ, ਤੇ ਇਸ ਨੂੰ ਪਤਾ ਨਹੀਂ ਕੀ ਹੋ ਗਿਆ, ਚੱਕਰ ਆ ਗਿਆ ਸੀ, ਲੈ ਕੇ ਜਾ ਰਹੇ ਹਾਂ। ਉਹ ਕਹਿੰਦੀ, ਜੇ ਤੁਸੀਂ ਲੈ ਕੇ ਜਾ ਰਹੇ ਹੋ ਤੇ ਫਿਰ ਕੀ ਆ, ਪੰਜਾਬ ਪੁਲਿਸ ਦਾ ਵੀ ਫਰਜ਼ ਬਣਦਾ ਇਹਨਾਂ ਦੀ ਮਦਦ ਕਰਨਾ, ਕਿ ਮੈਂ ਤੁਹਾਡੇ ਨਾਲ ਚੱਲਦੀ ਹਾਂ। ਉਹ ਕਹਿੰਦੇ ਕਿ ਨਹੀਂ ਮੈਡਮ, ਅਸੀਂ ਲੈ ਜਾਵਾਂਗੇ। ਤੇ ਉਹ ਮੁੰਡੇ ਪੁਲਿਸ ਵਾਲੀ ਮੈਡਮ ਨੂੰ ਕਹਿੰਦੇ ਵੀ ਜਲਦੀ ਪਰੇ ਹਟੋ ਤੁਸੀਂ, ਸਾਡੀ ਕੁੜੀ ਨੂੰ ਕੁਝ ਹੋ ਨਾ ਜਾਵੇ। ਆਸਾ ਪਾਸਾ ਵੇਖ ਕੇ ਸਤਿੰਦਰ ਆ ਜਿਹੜੀ ਉਹ ਮੌਕਾ ਤਾੜ ਜਾਂਦੀ ਹੈ ਤੇ ਉਸ ਨੂੰ ਲੱਗਦਾ ਵੀ ਕਿਤੇ ਇਹ ਜ਼ਬਰਦਸਤੀ ਜਾਂ ਧੱਕੇਸ਼ਾਹੀ ਮੇਰੇ ਨਾਲ ਵੀ ਨਾ ਕਰਨ। ਚਲੋ ਸਾਈਡ ਤੇ ਗੱਡੀ ਕਰਕੇ ਆਪਣਾ ਫਟਾਫਟ ਫੋਨ ਕੱਢਦੀ ਹੈ ਤੇ ਕੰਟਰੋਲ ਰੂਮ ਉੱਥੇ ਬਣਿਆ ਹੋਇਆ ਸੀ। ਉਹ ਫੋਨ ਕਰਕੇ ਕਹਿੰਦੀ ਹੈ ਵੀ ਕੁੜੀਆਂ ਤੇ ਮੁੰਡੇ ਪੁਲਿਸ ਕਰਮਚਾਰੀ ਤਿੰਨ ਚਾਰ ਜਣੇ ਤੁਸੀਂ ਇੱਥੇ ਭੇਜੋ। ਲੋਕੇਸ਼ਨ ਉਹ ਭੇਜ ਦਿੰਦੀ ਹੈ ਤੇ ਉਧਰੋਂ ਮੁਸਤੈਦੀ ਨਾਲ ਪੁਲਿਸ ਆਪਣੀ ਗੱਡੀ ਤੇ ਦੋ ਕੁੜੀਆਂ ਤੇ ਦੋ ਪੁਲਿਸ ਵਾਲੇ ਮੁੰਡੇ ਉਹਨਾਂ ਦਾ ਪਿੱਛਾ ਕਰਦੇ ਆ ਤੇ ਉਹ ਐਕਟਿਵਾ ਵਾਲੀ ਕੁੜੀ ਵੀ ਥਾਰ ਦੇ ਪਿੱਛੇ ਹੀ ਹੁੰਦੀ ਹੈ। ਚਲੋ ਪੁਲਿਸ ਵਾਲੀ ਗੱਡੀ ਪੂਰੀ ਤੇਜ਼ੀ ਨਾਲ ਆਉਂਦੀ ਹੈ, ਆ ਕੇ ਉਹ ਵੀ ਉਸ ਗੱਡੀ ਦੇ ਬਰਾਬਰ ਰਲ ਜਾਂਦੀ ਹੈ। ਉਸ ਤੋਂ ਬਾਅਦ ਸਤਿੰਦਰ ਕੌਰ ਉਸ ਗੱਡੀ ਵਾਲਿਆਂ ਨੂੰ ਇਸ਼ਾਰਾ ਕਰਦੀ ਹੈ ਵੀ ਅੱਗੇ ਲੱਗੋ। ਉਹ ਗੱਡੀ ਹੌਲੀ ਹੌਲੀ ਜਾਂਦੀ ਹੈ ਤੇ ਥਾਰ ਵਾਲੇ ਮੁੰਡੇ ਹੁਣ ਇਹ ਸੋਚਦੇ ਆ ਵੀ ਅੱਗੇ ਵੀ ਪੁਲਿਸ ਹੈ, ਪਿੱਛੇ ਵੀ ਪੁਲਿਸ ਹੈ, ਤੇ ਉਹ ਸਮਝ ਜਾਂਦੇ ਆ ਵੀ ਇਹਦਾ ਮਤਲਬ ਸਾਡੇ ਤੇ ਸ਼ੱਕ ਹੋ ਗਿਆ ਇਹਨਾਂ ਨੂੰ। ਜੋ ਪੁਲਿਸ ਵਾਲੀ ਗੱਡੀ ਹੁੰਦੀ ਹੈ ਉਹ ਨਾਲ ਦਾ ਜੋ ਸ਼ਹਿਰ ਹੈ ਬਠਿੰਡਾ, ਤੇ ਉਹ ਬਠਿੰਡੇ ਦੇ ਹਸਪਤਾਲ ਵੱਲ ਨੂੰ ਜਾ ਰਹੇ ਹੁੰਦੇ ਆ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਹੈ ਵੀ ਗੱਡੀ ਤਾਂ ਹਸਪਤਾਲ ਵੱਲ ਹੀ ਜਾਊਗੀ। ਇਹ ਕੁਝ ਹੋਇਆ ਕੁੜੀ ਨੂੰ। ਜਾਂਦੇ ਜਾਂਦੇ ਥਾਰ ਵਾਲਿਆਂ ਨੇ ਬਹੁਤ ਵਾਰ ਉਹ ਗੱਡੀ ਅੱਗੇ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਜਿਹੜੀ ਪੁਲਿਸ ਵਾਲੀ ਗੱਡੀ ਸੀ ਉਹਨਾਂ ਨੇ ਉਹਨਾਂ ਦੀ ਗੱਡੀ ਨੂੰ ਰਾਹ ਨਹੀਂ ਦਿੱਤਾ। ਉਹ ਆਪਣੀ ਗੱਡੀ ਨੂੰ ਥਾਰ ਦੇ ਅੱਗੇ ਅੱਗੇ ਚਲਾਉਂਦੇ ਜਾ ਰਹੇ ਸੀ। ਅੱਗੇ ਜਾ ਕੇ ਅੱਧੇ ਕੁ ਘੰਟੇ ਬਾਅਦ ਸਿਵਲ ਹਸਪਤਾਲ ਆ ਜਾਂਦਾ ਹੈ ਤੇ ਪੁਲਿਸ ਵਾਲੇ ਉੱਥੇ ਗੱਡੀ ਟੇਢੀ ਕਰਕੇ ਲਾ ਲੈਂਦੇ ਆ ਤੇ ਥਾਰ ਵਾਲੇ ਜੋ ਮੁੰਡੇ ਆ ਉਹ ਵੀ ਗੱਡੀ ਰੋਕ ਲੈਂਦੇ ਆ ਤੇ ਪੁਲਿਸ ਵਾਲੇ ਗੱਡੀ ਦੇ ਆਲੇ ਦੁਆਲੇ ਹੋ ਜਾਂਦੇ ਆ। ਉਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਆਪਣੀ ਕਿਸੇ ਭੈਣ ਨੂੰ ਜਾਂ ਕਿਸੇ ਰਿਸ਼ਤੇਦਾਰ ਨੂੰ ਲੈ ਕੇ ਆਏ ਸੀ ਨਾ?
ਟਰੀਟਮੈਂਟ ਲਈ। ਚਲੋ ਤੁਸੀਂ ਐਂ ਕਰੋ, ਤੁਸੀਂ ਹਸਪੀਟਲ 'ਚ ਲਾਓ ਗੱਡੀ। ਤੇ ਉਹ ਮੁੰਡੇ ਆ ਜਿਹੜੇ, ਉਹਨਾਂ ਦਾ ਜੀਅ ਤਾਂ ਕਰਦਾ ਹੁੰਦਾ ਵੀ ਗੱਡੀ ਭਜਾ ਲਈਏ, ਪਰ ਉਹ ਬਹੁਤ ਬੁਰੀ ਤਰ੍ਹਾਂ ਡਰ ਜਾਂਦੇ ਆ। ਉਹ ਗੱਡੀ ਨੂੰ ਹਸਪੀਟਲ ਦੇ ਵਿੱਚ ਲਾ ਲੈਂਦੇ ਆ ਤੇ ਫਿਰ ਜਿਹੜੀ ਪਿੱਛੇ ਐਕਟਿਵਾ ਵਾਲੀ ਕੁੜੀ ਹੁੰਦੀ ਆ, ਉਹ ਵੀ ਆਪਣੀ ਐਕਟਿਵਾ ਹਸਪੀਟਲ ਦੇ ਵਿੱਚ ਲੈ ਜਾਂਦੀ ਹੈ ਤੇ ਮੁਸਤੈਦੀ ਨਾਲ ਉਹ ਐਕਟਿਵਾ ਖੜ੍ਹਾ ਕੇ
ਅੱਗੇ ਜਾ ਕੇ ਉਹ ਹਸਪੀਟਲ ਦੇ ਵਿੱਚ ਜਾਂਦੀ ਹੈ ਤੇ ਨਰਸ ਨੂੰ ਤੇ ਉੱਥੋਂ ਦੇ ਕੰਪਾਊਂਡਰ ਨੂੰ ਕਹਿੰਦੀ ਆ ਵੀ ਇੱਕ ਸਟ੍ਰੈਚਰ ਲਿਆਓ, ਤੇ ਸਟ੍ਰੈਚਰ ਲਿਆਂਦਾ ਜਾਂਦਾ। ਉਹ ਕੁੜੀ ਨੂੰ ਉਸ ਉੱਪਰ ਅੰਦਰ ਲੈ ਕੇ ਜਾਇਆ ਜਾਂਦਾ ਤੇ ਉਹ ਮੁੰਡੇ ਆ ਜਿਹੜੇ, ਉਹ ਕਹਿੰਦੇ ਆ ਕਿ ਅਸੀਂ ਇੱਕ ਮਿੰਟ ਘਰੇ ਫੋਨ ਕਰ ਦਈਏ ਵੀ ਪੈਸੇ ਵਗੈਰਾ ਹੈ ਨਹੀਂ ਸਾਡੇ ਕੋਲ। ਉਹ ਪੁਲਿਸ ਵਾਲੇ ਜਿਹੜੇ ਬਾਕੀ ਹੁੰਦੇ ਆ ਚਾਰ ਜਣੇ, ਉਹ ਕੁੜੀ ਦੇ ਨਾਲ ਹੀ ਹੁੰਦੇ ਆ ਤੇ ਉਹ ਡਾਕਟਰ ਨੂੰ ਕਹਿੰਦੇ ਆ ਕਿ ਫਟਾਫਟ ਇਹਦਾ ਇਲਾਜ ਸ਼ੁਰੂ ਕਰੋ। ਕੁੜੀ ਦਾ ਇਲਾਜ ਸ਼ੁਰੂ ਹੋ ਜਾਂਦਾ। ਡਾਕਟਰ ਚੈੱਕਅਪ ਉਸ ਕੁੜੀ ਦਾ ਕਰਦਾ, BP ਵਗੈਰਾ ਉਹਦਾ ਬਿਲਕੁਲ ਡਾਊਨ ਹੁੰਦਾ ਤੇ ਜਦੋਂ ਉਸਨੂੰ ਡਰਿਪ ਵਗੈਰਾ ਲਗਾਈ ਜਾਂਦੀ ਹੈ ਤਾਂ ਡਾਕਟਰ ਸਮਝ ਜਾਂਦਾ ਵੀ ਇਹਨੇ ਕੋਈ ਨਸ਼ੇ ਵਾਲੀ ਚੀਜ਼ ਖਾਧੀ ਹੈ। ਤੇ ਪੁਲਿਸ ਵਾਲੇ ਦੱਸਦੇ ਆ ਵੀ ਇਸ ਤਰ੍ਹਾਂ ਮੇਲੇ ਦੇ ਵਿੱਚੋਂ ਇਹ ਕੁੜੀ ਆਈ ਸੀ, ਵੀ ਇਹ ਮੁੰਡੇ ਲੈ ਕੇ ਆ ਰਹੇ ਸੀ। ਤਾਂ ਉਹਦੇ ਟਰੀਟਮੈਂਟ 'ਚ ਉਲਝ ਜਾਂਦੇ ਆ। ਫਿਰ ਉਸ ਤੋਂ ਬਾਅਦ ਜਿਹੜੇ ਮੁੰਡੇ ਹੁੰਦੇ ਆ ਪੁਲਿਸ ਵਾਲੇ, ਉਹ ਵੇਖਦੇ ਆ ਵੀ ਥਾਰ ਵਾਲੀ ਗੱਡੀ ਵਾਲੇ ਮੁੰਡੇ ਕਿੱਧਰ ਗਏ। ਜਦੋਂ ਉਹ ਬਾਹਰ ਆਉਂਦੇ ਆ ਤਾਂ ਉਹ ਗੱਡੀ ਥਾਰ ਉਹ ਜਾ ਚੁੱਕੀ ਹੁੰਦੀ ਆ, ਕਿਉਂਕਿ ਉਹ ਮੁੰਡੇ ਸਮਝ ਗਏ ਸੀ ਵੀ ਇਸ ਤੋਂ ਬਾਅਦ ਅਸੀਂ ਬੁਰਾ ਫਸਣਾ। ਤੇ ਉਸ ਥਾਰ ਗੱਡੀ ਦਾ ਨੰਬਰ ਉਹ ਪੁਲਿਸ ਵਾਲਿਆਂ ਨੇ ਨੋਟ ਕਰ ਲਿਆ ਸੀ। ਚਲੋ ਉਹ ਕੰਟਰੋਲ ਰੂਮ ਦੇ ਵਿੱਚ ਫੋਨ ਕਰਦੇ ਆ, ਆਪਣੇ ਅਧਿਕਾਰੀਆਂ ਨੂੰ ਦੱਸਦੇ ਆ ਵੀ ਇਸ ਤਰ੍ਹਾਂ ਵਾਰਦਾਤ ਵਾਪਰ ਗਈ ਸੀ, ਵੀ ਇੱਕ ਕੁੜੀ ਆ ਵੀ ਬੇਹੋਸ਼ ਹੈ, ਸਾਨੂੰ ਨਹੀਂ ਪਤਾ ਉਹ ਕੁੜੀ ਕੌਣ ਹੈ ਤੇ ਕਿੱਥੋਂ ਆ, ਵੀ ਉਹਦੇ ਨਾਲ ਕੀ ਕੁਝ ਵਾਪਰਿਆ ਹੈ, ਅਸੀਂ ਉੱਥੇ ਆ। ਤੇ ਫਿਰ ਸਾਰੇ ਚੈਨਲਾਂ 'ਤੇ ਉਹ ਖਬਰ ਆ ਜਿਹੜੀ ਚਲਾ ਦਿੱਤੀ ਜਾਂਦੀ ਹੈ। ਤੇ ਜਿਹੜੀਆਂ ਸੁਖਮਨ ਦੀਆਂ ਸਹੇਲੀਆਂ ਹੁੰਦੀਆਂ ਚਾਰੋਂ, ਉਹ ਪੂਰੇ ਮੇਲੇ ਦੇ ਵਿੱਚ ਸੁਮਨ ਨੂੰ ਲੱਭਦੀਆਂ ਹੁੰਦੀਆਂ। ਉਹ ਸੋਚਦੀਆਂ ਵੀ ਆਹ ਕੀ ਹੋ ਗਿਆ, ਸੁਮਨ ਕਿੱਧਰ ਗਈ? ਲੱਭਦੇ ਲੱਭਦੇ ਫਿਰ ਨਾ ਜਿਹੜੀ ਉਹ ਸਤਵਿੰਦਰ ਕੁੜੀ ਹੁੰਦੀ ਹੈ, ਜਿਹੜੀ ਐਕਟਿਵਾ ਲੈ ਕੇ ਗਈ ਹੁੰਦੀ ਹੈ, ਉਹ ਆਪਣੇ ਨਾਲ ਦੀਆਂ ਨੂੰ ਕਹਿੰਦੀ, ਤੁਸੀਂ ਇੱਥੇ ਰੁਕੋ ਵੀ ਮੈਂ ਐਕਟਿਵਾ ਦੇਣੀ ਹੈ ਕਿਸੇ ਦੀ, ਮੇਰੀ ਐਕਟਿਵਾ ਤਾਂ ਹੋਰ ਕਿਤੇ ਖੜ੍ਹੀ ਸੀ। ਚਲੋ ਐਕਟਿਵਾ ਚੁੱਕਦੀ ਆ, ਐਕਟਿਵਾ ਚੁੱਕ ਕੇ ਆ ਕੇ ਉਹ ਵਾਪਸ ਤਲਵੰਡੀ ਆਉਂਦੀ ਆ ਤੇ ਐਕਟਿਵਾ ਵਾਲੀ ਕੁੜੀ ਨੇ ਉਸ ਨੂੰ ਮਿਸ ਕਾਲ ਜਿਹੜੀ ਕਰ ਦਿੱਤੀ ਸੀ। ਉਹ ਉਸੇ ਮਿਸ ਕਾਲ ਵਾਲੇ ਨੰਬਰ 'ਤੇ ਬੈਕ ਕਾਲ ਕਰਦੀ ਹੈ ਤੇ ਉਹ ਕਹਿੰਦੀ ਹੈ ਕਿ ਮੈਂ ਦਰਬਾਰ ਸਾਹਿਬ 'ਚ ਮੱਥਾ ਟੇਕਣ ਗਈ ਹਾਂ। ਚਲੋ ਉਹ ਕਹਿੰਦੀ ਕਿ ਫਲਾਨੀ ਜਗ੍ਹਾ ਇੱਕ ਜਿੱਥੇ
ਪੁਲਿਸ ਨਾਕਾ ਲੱਗਿਆ ਹੋਇਆ ਹੈ, ਉੱਥੇ ਤੁਹਾਡੀ ਐਕਟਿਵਾ ਖੜ੍ਹੀ ਹੈ ਤੇ ਤੁਹਾਡੀ ਐਕਟਿਵਾ ਵਾਲੀ ਜਿਹੜੀ ਚਾਬੀ ਹੈ ਉਹ ਉੱਥੇ ਪੁਲਿਸ ਕਰਮੀ ਬੈਠੇ ਆ, ਉਹਨਾਂ ਦਾ ਨਾਮ ਦੱਸਦੀ ਹੈ ਤੇ ਕਹਿੰਦੀ ਤੁਸੀਂ ਆਪਣੀ ਚਾਬੀ ਉਹਨਾਂ ਤੋਂ ਲੈ ਲਿਓ। ਉਹ ਕਹਿੰਦੀ ਠੀਕ ਹੈ। ਉਸ ਤੋਂ ਬਾਅਦ ਸਤਿੰਦਰ ਹੈ ਜਿਹੜੀ ਉਹ ਦੇਖਣ ਦੀ ਕੋਸ਼ਿਸ਼ ਕਰਦੀ ਹੈ ਕਿ ਇਹ ਕੁੜੀ ਜਿਹੜੀ ਜਿਹਦੇ ਨਾਲ ਆਈ ਹੁੰਦੀ ਹੈ, ਇਹ ਜਿਹੜੀਆਂ ਉਹਦੀਆਂ ਸਹੇਲੀਆਂ ਤਾਂ ਨਹੀਂ ਕਿਤੇ। ਕੁਦਰਤੀ ਉਹ ਵੀ ਸੁਮਨ ਨੂੰ ਲੱਭਦੀਆਂ ਲੱਭਦੀਆਂ ਪੁਲਿਸ ਵਾਲਿਆਂ ਨੂੰ ਉਹ ਦੱਸ ਰਹੀਆਂ ਹੁੰਦੀਆਂ ਵੀ ਸਾਡੇ ਨਾਲ ਕੁੜੀ ਸੀ, ਉਸ ਨੂੰ ਚੱਕਰ ਆ ਰਹੇ ਸੀ। ਤੇ ਚਲੋ ਸਤਵਿੰਦਰ ਉਹਨਾਂ ਨੂੰ ਮਿਲ ਜਾਂਦੀ ਹੈ। ਸਤਵਿੰਦਰ ਉਹਨਾਂ ਕੁੜੀਆਂ ਨੂੰ ਕਹਿੰਦੀ ਹੈ ਕਿ ਕੁੜੀ ਇਹੋ ਜਿਹੀ ਹੈ, ਉਸ ਦਾ ਹੁਲੀਆ ਦੱਸਦੀ ਹੈ। ਉਹ ਕਹਿੰਦੀ ਵੀ ਉਸ ਕੁੜੀ ਨੂੰ 3-4 ਮੁੰਡੇ ਥਾਰ 'ਚ ਬਿਠਾ ਕੇ ਲੈ ਕੇ ਗਏ ਸੀ, ਵੀ ਫਿਲਹਾਲ ਤਾਂ ਉਹ ਸੇਫ ਹੈ ਤੇ ਹਸਪਤਾਲ ਦੇ ਵਿੱਚ ਦਾਖਲ ਹੈ। ਤੁਸੀਂ ਇਸ ਤਰ੍ਹਾਂ ਕਰੋ, ਕੁੜੀ ਦੇ ਮਾਪਿਆਂ ਨੂੰ ਇਨਫੋਰਮ ਕਰੋ। ਚਲੋ ਕੁੜੀਆਂ ਡਰਦੀਆਂ ਵੀ ਹੁੰਦੀਆਂ, ਪਰ ਫਿਰ ਵੀ ਇੱਕ ਕੁੜੀ ਹੈ ਜਿਸ ਦਾ ਨਾਮ ਦੀਪੀ ਹੈ, ਉਹ ਸੁਮਨ ਦੇ ਘਰ ਫੋਨ ਕਰਦੀ ਹੈ। ਸੁਮਨ ਦੀ ਮੰਮੀ ਫੋਨ ਚੁੱਕਦੀ ਹੈ ਤੇ ਉਹਨੂੰ ਸਾਰੀ ਗੱਲ ਦੱਸਦੀ ਹੈ ਤੇ ਹਸਪਤਾਲ ਦੇ ਵਿੱਚ ਆਉਣ ਦੇ ਲਈ ਕਹਿੰਦੀ ਹੈ। ਚਲੋ ਇੱਧਰੋਂ ਇਹ ਕੁੜੀਆਂ ਜਿਹੜੀਆਂ ਉਹ ਵੀ ਹਸਪਤਾਲ ਚਲੀਆਂ ਜਾਂਦੀਆਂ, ਉੱਧਰੋਂ ਸੁਮਨ ਦੇ ਪੇਰੈਂਟਸ ਉਹ ਆ ਜਾਂਦੇ ਆ। ਆ ਕੇ ਜਦੋਂ ਉਹਨਾਂ ਵੇਖਿਆ ਤਾਂ ਸੁਮਨ ਹਜੇ ਵੀ ਬੇਹੋਸ਼ੀ ਦੀ ਹਾਲਤ ਵਿੱਚ ਹੁੰਦੀ ਆ। ਜਿਹੜੇ ਪੁਲਿਸ ਵਾਲੇ ਆ ਉਹ ਸੁਮਨ ਦੇ ਮਾਪਿਆਂ ਨੂੰ ਮਿਲਦੇ ਆ ਤੇ ਉਹਨਾਂ ਨੂੰ ਦੱਸਦੇ ਆ ਕਿ ਚੰਗੇ ਸਮੇਂ ਤੇ ਸਾਡੀ ਨਜ਼ਰ ਪੈ ਗਈ ਤੇ ਤੁਹਾਡੀ ਕੁੜੀ ਬਚ ਗਈ, ਪਤਾ ਨਹੀਂ ਕੀ ਹੋਣਾ ਸੀ, ਸਾਨੂੰ ਉਹਨਾਂ ਮੁੰਡਿਆਂ ਤੇ ਸ਼ੱਕ ਹੋਇਆ। ਤੇ ਉਹ ਹੁਲੀਆ ਵੀ ਦੱਸਦੇ ਆ ਮੁੰਡਿਆਂ ਦਾ। ਤੇ ਉਹ ਪੁਲਿਸ ਵਾਲੇ ਕਹਿੰਦੇ ਵੀ ਸਾਨੂੰ ਤਾਂ ਨਹੀਂ ਧਿਆਨ 'ਚ, ਵੀ ਹੁਣ ਤਾਂ ਸੁਮਨ ਹੀ ਦੱਸੂਗੀ। ਤੇ 3 ਘੰਟੇ ਬੈਠਣ ਤੋਂ ਬਾਅਦ ਸੁਮਨ ਨੂੰ ਹੋਸ਼ ਆਉਂਦਾ। ਜਦੋਂ ਸੁਮਨ ਵੇਖਦੀ ਆ ਵੀ ਮੈਂ ਕਿੱਥੇ ਆ, ਤੇ ਆਪਣੇ ਮਾਂ-ਪਿਓ ਨੂੰ ਵੇਖ ਕੇ ਉਹ ਰੋਣ ਲੱਗ ਜਾਂਦੀ ਆ। ਤੇ ਪੁਲਿਸ ਵਾਲੇ ਡਾਕਟਰ ਦੇ ਨਾਲ ਉਹਨਾਂ ਦੇ ਕੋਲ ਆ ਜਾਂਦੇ ਹਨ, ਉਹਨਾਂ ਕੋਲੋਂ ਬਿਆਨ ਦਰਜ ਕਰਵਾਉਂਦੇ ਆ। ਤੇ ਸੁਮਨ ਦੱਸਦੀ ਆ ਕਿ ਮੈਨੂੰ ਉਹਨਾਂ ਦੀ ਕੋਈ ਪਛਾਣ ਨਹੀਂ ਆਈ, ਪਰ ਮੈਨੂੰ ਇਹ ਲੱਗਦਾ ਕਿ ਜਿਹੜੇ ਨਾਲ ਦੇ ਪਿੰਡ ਵਾਲੇ ਮੁੰਡੇ ਆ, ਸਕੂਲ ਦੇ ਵਿੱਚ ਮੈਨੂੰ ਜਿਹੜੇ ਅਕਸਰ ਤੰਗ ਕਰਦੇ ਸੀ, ਵੀ ਉਹਨਾਂ 'ਚੋਂ ਨਾ ਕੋਈ ਹੋਵੇ। ਤੇ ਉਹ ਕਹਿੰਦੇ ਆ ਕਿ ਉਸ ਮੁੰਡੇ ਦੀ ਕੋਈ ਫੋਟੋ ਹੈ? ਤਾਂ ਸੁਮਨ ਕਹਿੰਦੀ ਹੈ ਕਿ ਸੋਸ਼ਲ ਮੀਡੀਆ ਫੇਸਬੁੱਕ ਅਕਾਊਂਟ ਹੈਗਾ ਤੇ ਮੈਂ ਉਸ ਤੋਂ ਫੋਟੋ ਦਿਖਾ ਸਕਦੀ ਹਾਂ। ਇੰਨਾ ਕਹਿ ਕੇ ਉਹ ਆਪਣੇ ਫੋਨ ਵਿੱਚੋਂ ਫੇਸਬੁੱਕ ਆਈਡੀ ਖੋਲ੍ਹਦੀ ਹੈ ਤੇ ਸਰਚ ਕਰਦੀ ਹੈ, ਕਿਉਂਕਿ ਉਸ ਨੂੰ ਉਸ ਮੁੰਡੇ ਦੀ ਫੇਸਬੁੱਕ ਆਈਡੀ ਉਸ ਨੂੰ ਪਤਾ ਸੀ। ਫੇਸਬੁੱਕ ਆਈਡੀ ਤੋਂ ਉਹ ਫੋਟੋ ਦਿਖਾਉਂਦੀ ਹੈ ਤੇ ਪੁਲਿਸ ਵਾਲੇ ਵੇਖਦੇ ਆ ਵੀ ਹਾਂ, ਇਹ ਉਹੀ ਮੁੰਡੇ ਆ। ਤੇ ਪੁਲਿਸ ਵਾਲੇ ਕਹਿੰਦੇ ਆ ਕਿ ਚਲੋ ਹੁਣ ਤੁਹਾਨੂੰ ਰਿਪੋਰਟ ਦਰਜ ਕਰਵਾਉਣੀ ਪਊਗੀ, ਨਹੀਂ ਤਾਂ ਪਤਾ ਨਹੀਂ ਤੁਹਾਡੇ ਨਾਲ ਕੀ ਹੋ ਜਾਣਾ ਸੀ। ਪਰ ਸੁਮਨ ਦੇ ਮਾਪੇ ਕਹਿੰਦੇ ਆ ਕਿ ਇਹ ਮੁੰਡਾ ਜਿਹੜਾ ਇਹ ਤਾਂ ਗੁੰਡਾ ਟਾਈਪ ਮੁੰਡਾ ਹੈ, ਇਹਨਾਂ ਦਾ ਪਰਿਵਾਰ ਜਿਹੜਾ ਜ਼ਿਆਦਾ ਵਧੀਆ ਨਹੀਂ।
ਅਸੀਂ ਕੋਈ ਮਤਲਬ ਰਿਸਕ ਨਹੀਂ ਲੈਣਾ ਚਾਹੁੰਦੇ, ਕੱਲ੍ਹ ਨੂੰ ਸਾਡੀ ਕੁੜੀ ਤੇ ਕੋਈ ਗੱਲ ਆਵੇ। ਤਾਂ ਪੁਲਿਸ ਵਾਲੇ ਉਹਨਾਂ ਨੂੰ ਸਮਝਾਉਂਦੇ ਆ ਵੀ ਜੇ ਤੁਹਾਡੀ ਕੁੜੀ ਨੇ ਪਹਿਲਾਂ ਹੀ ਇਹ ਗੱਲ ਦੀ ਰਿਪੋਰਟ ਦਰਜ ਕਰਵਾਈ ਹੁੰਦੀ ਤਾਂ ਅੱਜ ਇਹ ਹਾਲ ਨਹੀਂ ਹੋਣਾ ਸੀ। ਅੱਜ ਤੁਹਾਡੀ ਕੁੜੀ ਨਾਲ ਕੁਝ ਵੀ ਵਾਪਰ ਜਾਣਾ ਸੀ। ਰਿਪੋਰਟ ਤਾਂ ਤੁਹਾਨੂੰ ਦਰਜ ਕਰਵਾਉਣੀ ਹੀ ਪਊਗੀ। ਚਲੋ, ਉਸ ਤੋਂ ਬਾਅਦ ਸੁਮਨ ਆਪਣੇ ਪਾਪਾ ਨੂੰ ਕਹਿੰਦੀ ਹੈ ਕਿ ਮੈਂ ਡਰਨ ਵਾਲੀਆਂ ਕੁੜੀਆਂ 'ਚੋਂ ਨਹੀਂ ਹੈਗੀ, ਜੇ ਮੈਂ ਅੱਜ ਡਰ ਗਈ ਤਾਂ ਆਉਣ ਵਾਲੇ ਸਮੇਂ 'ਚ ਮੇਰੇ ਨਾਲ ਕੁਝ ਵੀ ਹੋ ਸਕਦਾ ਹੈ। ਤੇ ਉਸ ਤੋਂ ਬਾਅਦ ਹਸਪੀਟਲ ਦੇ ਵਿੱਚ ਉਹਨੂੰ ਡਿਸਚਾਰਜ ਕੀਤਾ ਜਾਂਦਾ ਹੈ ਤੇ ਸੁਮਨ ਆਪਣੀ ਮੰਮੀ ਪਾਪਾ ਦੇ ਨਾਲ ਜਾ ਕੇ ਨਾਲ ਦੇ ਪਿੰਡ ਵਾਲਾ ਮੁੰਡਾ ਹੁੰਦਾ ਗੋਪੀ, ਉਹਦੇ ਖਿਲਾਫ ਰਿਪੋਰਟ ਦਰਜ ਕਰਵਾਉਂਦੀ ਆ। ਉਹ ਸਾਰੀਆਂ ਘਟਨਾਵਾਂ ਪਹਿਲਾਂ ਦੱਸਦੀ ਆ ਵੀ ਪਹਿਲਾਂ ਮੈਨੂੰ ਇਸ ਤਰ੍ਹਾਂ ਕਾਲਜ ਦੇ ਵਿੱਚ, ਸਕੂਲ ਦੇ ਵਿੱਚ ਤੰਗ ਕਰਦਾ ਰਿਹਾ, ਇੱਕ ਦਿਨ ਇਹਨੇ ਮੇਰਾ ਹੱਥ ਫੜਿਆ ਤੇ ਮੈਂ ਇਹਦੇ ਚਪੇੜ ਮਾਰੀ, ਵੀ ਅੱਜ ਮੇਲੇ ਦੇ ਵਿੱਚ ਮੈਨੂੰ ਨਹੀਂ ਪਤਾ ਇਹਨਾਂ ਨੇ ਕਦੋਂ ਤੱਕ ਸਾਡਾ ਪਿੱਛਾ ਕੀਤਾ। ਤੇ ਫਿਰ ਮੀਡੀਆ ਵਾਲੇ ਆ ਜਾਂਦੇ ਆ, ਫਿਰ ਸੁਮਨ ਤੋਂ ਇੰਟਰਵਿਊ ਲਈ ਜਾਂਦੀ ਹੈ ਤੇ ਉਹ ਕਹਿੰਦੀ ਆ ਕਿ ਪੁਲਿਸ ਵਾਲਿਆਂ ਦੀ ਮੁਸਤੈਦੀ ਕਰਕੇ ਅੱਜ ਮੈਂ ਬਹੁਤ ਵੱਡੀ ਮੁਸੀਬਤ ਦੇ ਵਿੱਚੋਂ ਬਚ ਗਈ, ਨਹੀਂ ਤਾਂ ਪਤਾ ਨਹੀਂ ਮੇਰੇ ਨਾਲ ਕੀ ਹੋਣਾ ਸੀ। ਪੁਲਿਸ ਰੇਡ ਮਾਰਦੀ ਹੈ ਗੋਪੀ ਦੇ ਘਰ, ਪਰ ਗੋਪੀ ਘਰੇ ਨਹੀਂ ਹੁੰਦਾ। ਜਿਹੜੀ ਕਾਲੀ ਥਾਰ ਹੁੰਦੀ ਆ, ਉਹ ਗੋਪੀ ਦੀ ਨਹੀਂ ਹੁੰਦੀ, ਉਹ ਉਹਦੇ ਕਿਸੇ ਦੋਸਤ ਦੀ ਹੁੰਦੀ ਆ। ਥਾਰ ਵਾਲੇ ਮੁੰਡੇ ਤੱਕ ਪਹੁੰਚਿਆ ਜਾਂਦਾ ਹੈ ਤੇ ਉਹ ਮੁੰਡਾ ਕਹਿੰਦਾ ਕਿ ਠੀਕ ਹੈ, ਮੇਰਾ ਗੋਪੀ ਨਾਲ ਜਾਣਾ ਆਉਣਾ ਹੈਗਾ, ਗੋਪੀ ਮੇਰਾ ਦੋਸਤ ਹੈ, ਪਰ ਮੈਨੂੰ ਨਹੀਂ ਪਤਾ ਸੀ ਵੀ ਉਹ ਗੱਡੀ ਦੇ ਵਿੱਚ ਕੁਝ ਇੱਦਾਂ ਦਾ ਕਰਨਗੇ। ਬਾਕੀ ਦੇਖੋ ਵੀ ਮੇਰਾ ਜਾਂ ਬੰਦੇ ਦਾ ਆਪਣਾ ਸਰਕਲ ਹੁੰਦਾ, ਜੇ ਆਪਣੇ ਤੋਂ ਕੋਈ ਗੱਡੀ ਲੈ ਗਿਆ ਮੈਥੋਂ, ਮੈਂ ਮੰਨਦਾ, ਪਰ ਅੱਗੇ ਤੋਂ ਮੈਂ ਕਦੇ ਵੀ ਕਿਸੇ ਨੂੰ ਆਪਣੀ ਗੱਡੀ ਨਹੀਂ ਦੇਵਾਂਗਾ। ਚਲੋ, ਪੁਲਿਸ ਵਾਲੇ ਉਹ ਗੱਡੀ ਵਾਲੇ ਮੁੰਡੇ ਨੂੰ ਤਾਂ ਛੱਡ ਦਿੰਦੇ ਆ। ਫਿਰ 2-3 ਦਿਨਾਂ ਦੇ ਵਿੱਚ ਛਾਪੇਮਾਰੀ ਕਰਕੇ ਗੋਪੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਗੋਪੀ ਖਿਲਾਫ ਪਰਚਾ ਦਰਜ ਕੀਤਾ ਜਾਂਦਾ ਹੈ। ਗੋਪੀ ਦੇ ਮਾਂ-ਪਿਓ ਆ ਜਿਹੜੇ, ਉਹ ਫਿਰ ਸੁਮਨ ਦੇ ਘਰ ਜਾਂਦੇ ਆ ਤੇ ਗੋਪੀ ਵੱਲੋਂ ਮਾਫੀ ਮੰਗਦੇ ਆ ਕਿ ਅੱਜ ਤੋਂ ਬਾਅਦ ਸਾਡਾ ਮੁੰਡਾ ਕਦੇ ਵੀ ਤੈਨੂੰ ਤੰਗ ਪਰੇਸ਼ਾਨ ਨਹੀਂ ਕਰੂਗਾ, ਸਾਡੇ ਮੁੰਡੇ ਦੀ ਜ਼ਿੰਦਗੀ ਦਾ ਸਵਾਲ ਹੈ, ਉਹਨੂੰ ਮਾਫ ਕਰ ਦੇ। ਤੇ ਸੁਮਨ ਕਹਿੰਦੀ ਹੈ, ਜੇ ਮੈਂ ਅੱਜ ਮਾਫ ਕਰ ਦਿੱਤਾ ਤੇ ਬਾਹਰ ਆ ਕੇ ਉਹਨੇ ਮੇਰੇ ਨਾਲ ਪਤਾ ਨਹੀਂ ਕੀ ਕਰਨਾ। ਤਾਂ ਫਿਰ ਗੋਪੀ ਦੇ ਮਾਤਾ ਪਿਤਾ ਕਹਿੰਦੇ ਵੀ ਨਹੀਂ, ਇੱਦਾਂ ਦਾ ਕੁਝ ਨਹੀਂ ਹੋਵੇਗਾ, ਸਾਡੀ ਇੱਜ਼ਤ ਤੇਰੇ ਹੱਥ ਵਿੱਚ ਹੈ, ਅਸੀਂ ਕਿਵੇਂ ਨਾ ਕਿਵੇਂ ਕਰਕੇ ਉਹਨੂੰ ਇੱਥੋਂ ਬਾਹਰ ਭੇਜ ਦੇਵਾਂਗੇ, ਪਰ ਤੂੰ ਇੱਕ ਵਾਰੀ ਸਾਡੇ ਕਹਿਣ 'ਤੇ ਮਾਫ ਕਰ ਦੇ। ਫਿਰ ਸੁਮਨ ਦੇ ਪਾਪਾ ਨੂੰ ਉਹਨਾਂ 'ਤੇ ਤਰਸ ਆ ਜਾਂਦਾ ਹੈ, ਉਹ ਕੇਸ ਵਾਪਸ ਲੈ ਲੈਂਦੇ ਆ। ਉਸ ਤੋਂ ਬਾਅਦ ਗੋਪੀ ਦੇ ਮੰਮੀ ਪਾਪਾ 3-4 ਮਹੀਨਿਆਂ ਦੇ ਵਿੱਚ ਹੀ ਆਪਣੇ ਪੁੱਤਰ ਨੂੰ ਵਿਦੇਸ਼ ਭੇਜ ਦਿੰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਇੱਧਰ ਸਾਡਾ ਮੁੰਡਾ ਵਿਗੜਦਾ ਜਾ ਰਿਹਾ ਹੈ ਤੇ ਇਹਨੇ ਪਤਾ ਨਹੀਂ ਕੀ ਕੀ ਉਲਾਂਭੇ ਖੱਟਣੇ ਆ।
ਹਾਂਜੀ ਦੋਸਤੋ, ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।